ਅ, ਅੱਜ ਤਾਂ ਜੀ ਮੈਂ ਆਪਣੇ ਅ, ਮੇਅਰ ਸਾਹਿਬ ਸੀਨ ਆਪਣੇ ਕੁੰਦਨ ਗੋਗੀਆ ਜੀ ਔਰ ਸੀਨੀਅਰ ਡਿਪਟੀ ਮੇਅਰ ਕੋਹਲੀ ਸਾਹਿਬ ਔਰ ਕਮਿਸ਼ਨਰ ਸਾਹਿਬ, ਸਾਡੇ ਸਾਰੇ ਜਿੰਨੇ ਵੀ ਅ, ਅੱਜ ਅਸੀਂ ਤੇਰਾਂ ਐਮਸੀ ਬੁਲਾਏ ਸੀ ਜੀ, ਸਾਰੇ ਅਫਸਰ ਸਾਹਿਬਾਨ ਸੀਗਾ, ਸਾਰਾ ਕੰਮ ਰਿਵਿਊ ਕੀਤਾ। ਮੈਨੂੰ ਇਹ ਦੱਸਦੇ ਹੋਏ ਮਾਣ ਮਹਿਸੂਸ ਹੋ ਰਿਹਾ ਕਿ ਕਾਰਪੋਰੇਸ਼ਨ ਜਦੋਂ ਦੇ ਇਹਨਾਂ ਨੇ ਗੋਗਿਆ ਜੀ ਨੇ ਮੇਅਰ ਬਣੇ ਆ ਔਰ ਨਵੀਂ ਕਾਰਪੋਰੇਸ਼ਨ ਬਣੀ ਆ, ਬਹੁਤ ਵਧੀਆ ਤਰੀਕੇ ਦੇ ਨਾਲ। ਤੁਸੀਂ ਦੇਖੋਗੇ ਕਿ ਸ਼ਹਿਰ ਦੇ ਵਿੱਚ ਤੁਹਾਨੂੰ ਅਗਲੇ ਦੋ ਤਿੰਨ ਮਹੀਨੇ ਬਾਅਦ ਕੂੜਾ ਨਜ਼ਰ ਨਹੀਂ ਆਊਗਾ ਕਿਤੇ ਵੀ। ਜਿੰਨੇ ਸੈਕੰਡਰੀ ਪੁਆਇੰਟਸ ਆ, ਸਾਰੇ ਸਾਫ਼ ਸੁਥਰਾ ਹੋਏਗਾ ਸ਼ਹਿਰ। ਔਰ ਥਾਪਰ ਦੇ ਨਾਲ ਮੀਟਿੰਗ ਕੀਤੀ ਹੈ ਅਸੀਂ, ਉਹਨਾਂ ਦੇ ਨਾਲ ਕਰਕੇ ਸਾਰੀ ਪਲੈਨਿੰਗ ਕਰਕੇ ਜਿਹੜੀ ਸੋਲਿਡ ਵੇਸਟ ਮੈਨੇਜਮੈਂਟ ਹੈ ਔਰ ਲਿਕੁਇਡ ਵੇਸਟ ਮੈਨੇਜਮੈਂਟ ਹੈ, ਇਹ ਵੀ ਸਾਰੀ ਜਿਹੜੀ ਹੈਗੀ ਆ ਤੁਹਾਨੂੰ ਜਿਹੜਾ ਅਸੀਂ ਇਹਦੇ ਤੋਂ ਨਾ ਜੀ ਜਿਹੜਾ ਵੇਸਟ ਟੂ ਗੋਲਡ ਕਹਿ ਲਓ ਤੁਸੀਂ ਇਹਨੂੰ, ਕਿ ਉਹਨੂੰ ਜਿਹੜਾ ਵੇਸਟ ਹੈ ਉਹਦੀ ਸਾਇੰਟੀਫਿਕ ਮੈਨੇਜਮੈਂਟ ਕਰਕੇ ਗਿੱਲਾ ਤੇ ਸੁੱਕਾ ਕੂ- ਕੂੜਾ, ਉਹਦੀ ਜਿਹੜੀ ਸੈਗਰੀਗੇਸ਼ਨ ਐਟ ਸੋਰਸ, ਇਹਦੇ ਵਿੱਚ ਸਾਰੇ ਸਾਡੇ ਕੌਂਸਲਰ ਸਾਹਿਬਾਨ ਬੜਾ ਐਕਟਿਵ ਰੋਲ ਜਿਹੜਾ ਹੈਗਾ ਉਹ ਪਲੇ ਕਰ ਰਹੇ ਆ। ਔਰ ਇਸ ਤੋਂ ਸਿਵਾਏ ਜਿਹੜਾ ਸਟ੍ਰੇ ਡੌਗ ਹੈ, ਉਹਦੀ ਉਹ ਉਸ ਸਮੱਸਿਆ ਨੂੰ ਵੀ ਅਸੀਂ ਡਿਸਕਸ ਕੀਤਾ, ਉਹਦਾ ਵੀ ਪੱਕਾ ਹੱਲ ਲੱਭਣ ਜਾ ਰਹੇ ਹਾਂ। ਸਟ੍ਰੇ ਕੈਟਲ ਦਾ ਵੀ ਹੱਲ ਲੱਭਣ ਜਾ ਰਹੇ ਹਾਂ ਔਰ ਸਾਰਾ ਸ਼ਹਿਰ ਜਗਮਗ ਜਗਮਗ ਹੋਏਗਾ। ਇੱਕ ਥੋੜਾ ਜਿਹਾ ਜਿਹੜਾ ਲੋਕਾਂ ਨੂੰ ਇੰਤਜ਼ਾਰ ਕਰਨਾ ਪੈਣਾ, ਉਹ ਹੈਗਾ ਕਿ ਜਿਹੜਾ ਪਾਣੀ ਦੀ ਸਪਲਾਈ ਦਾ ਜਿਹੜਾ ਸਾਡੇ ਕੋਲ ਲੈਗੇਸੀ ਇਸ਼ੂ ਹੈਗਾ, ਉਹਦੇ 'ਚ ਅ, ਪਾਈਪ ਪੈ ਰਿਹਾ ਸੀ, ਉਹਨੂੰ ਵੀ ਹੁਣ ਅ, ਕਾਫੀ ਐਕਸਪੀਡਾਈਟ ਕੀਤਾ ਹੈਗਾ। ਇਹ ਅਕਤੂਬਰ ਤੱਕ ਜਿਹੜਾ ਹੈਗਾ ਜੀ ਨਾ, ਇਸ ਇਸ ਸਾਲ ਦੇ ਵਿੱਚ ਅਕਤੂਬਰ ਨਵੰਬਰ ਤੱਕ ਸਾਰਾ ਸਾਡੇ ਟੈਂਕੀਆਂ ਵੀ ਬਣ ਜਾਣਗੀਆਂ, ਉਹਦਾ ਪਲਾਂਟ ਵੀ ਚੱਲ ਜਾਏਗਾ ਔਰ ਜਿਹੜਾ ਚੌਵੀ ਘੰਟੇ ਪਾਣੀ ਆਣਾ by end of this year ਜਿਹੜਾ ਸ਼ੁਰੂ ਹੋ ਜਾਏਗਾ। ਇਸ ਤੋਂ ਸਿਵਾਏ ਕੁਝ ਜਿਹੜੇ ਸਾਡੇ ਜਿਹੜਾ ਬਹੁਤ ਇੰਪੋਰਟੈਂਟ ਹੈ ਬੁਨਿਆਦੀ ਸਹੂਲਤਾਂ ਦਾ, ਜਿਹੜੇ ਸਾਰੇ ਕੌਂਸਲਰ ਦੇ ਲੈਵਲ ਦੇ ਉੱਤੇ ਸਫਾਈ ਸੇਵਕ, ਸੀਵਰਮੈਨ, ਇਹ ਸਾਰਾ ਡੀਸੈਂਟਰਲਾਈਜ਼ ਕਰਕੇ ਅਸੀਂ ਜਿਹੜੇ ਮੈਂ ਬਾਕੀ ਜ਼ਿਕਰ ਕੀਤਾ। ਇਨ ਐਡੀਸ਼ਨ ਟੂ that ਅਸੀਂ ਕੁਝ ਇੱਕ ਜਿਹੜੇ ਪ੍ਰੋਜੈਕਟ ਹੈ, ਜਿਹੜੇ ਯੂਨੀਕ ਪ੍ਰੋਜੈਕਟ ਹੈ, ਜਿਵੇਂ ਬੜੀ ਨਦੀ ਆ ਜਾਂ ਛੋਟੀ ਨਦੀ ਆ, ਉਹਦੇ ਨਾਲ ਹੜ੍ਹ ਆਉਂਦੇ ਆ, ਉਹਨਾਂ ਨੂੰ ਬਹੁਤ ਅਸੀਂ ਇੱਕ ਜਿਹੜੇ ਸੈਂਟਰਸ ਆਫ ਟੂਰਿਸਟ ਇੰਟਰਸਟ ਬਣਾਵਾਂਗੇ। ਉੱਥੇ ਵਾਕਿੰਗ ਟਰੈਕਸ ਹੋਣਗੇ ਔਰ ਸਾਈਕਲਿੰਗ ਟਰੈਕਸ ਹੋਣਗੇ। ਔਰ ਉਹਦਾ ਜਿਹੜਾ ਐਸਟੀਪੀ ਆ, ਉਹਦਾ ਵੀ ਅਕਤੂਬਰ ਨਵੰਬਰ ਚ ਉਹਦੀ ਵੀ ਹੈਗਾ ਵੀ ਉਹ ਸ਼- ਕੰਮ ਕਰਨਾ ਸ਼ੁਰੂ ਕਰ ਦੇਣਗੇ, ਉਹ ਪਾਣੀ ਸਾਫ਼ ਹੋ ਜਾਏਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਹੁਣ ਤੱਕ ਕਿਹਾ ਜਾਂਦਾ ਸੀ ਕਿ ਪਟਿਆਲਾ ਨੂੰ ਹੜ੍ਹਾਂ ਦੀ ਮਾਰ ਹੈ, ਅਸੀਂ ਆਇਡੈਂਟੀਫਾਈ ਕਰ ਲਿਆ ਜੀ। ਅਠਾਰਾਂ ਏਕੜ ਜ਼ਮੀਨ ਅਸੀਂ ਟ੍ਰਾਂਸਫਰ ਕਰਤੀ, ਜਿੱਥੇ ਸਾਡਾ ਜਾ ਕੇ ਡੀਅਰ ਪਾਰਕ ਦੇ ਕੋਲ ਡਾਫ ਲੱਗਦੀ ਸੀ, ਉੱਥੋਂ ਜਿਹੜਾ ਹੈਗਾ ਦੋ ਕਿਲੋਮੀਟਰ ਦਾ ਜਿਹੜਾ ਏਰੀਆ ਹੈਗਾ, ਉਹਨੂੰ ਉਹਦੀ ਕਪੈਸਿਟੀ ਵਧਾਈ ਜਾਏਗੀ ਤਾਂ ਕਿ ਪਟਿਆਲੇ 'ਚ ਹੜ੍ਹ ਨਾ ਆਉਣ। ਇਨ ਐਡੀਸ਼ਨ ਟੂ that ਉੱਥੇ ਸੱਤ ਕਿਲੋਮੀਟਰ ਦਾ ਇੱਕ ਆਈਕੋਨਿਕ ਪਲਾਂਟ, ਜਿਹਦੇ ਵਿੱਚ ਉਹ ਮੰਨ ਲਓ ਪਾਣੀ ਨੂੰ ਸਾਫ਼ ਕਰਨ ਦਾ, ਵਾਟਰ ਬਾਡੀ, ਬਾਇਓਡਾਇਵਰਸਿਟੀ ਪਾਰਕ ਔਰ ਇੱਕ ਰੀਕ੍ਰੀਏਸ਼ਨਲ ਜ਼ੋਨ ਅਸੀਂ ਉਹਨੂੰ ਬਣਾਵਾਂਗੇ। ਇਸ ਤਰ੍ਹਾਂ ਦੇ ਅਸੀਂ ਹੋਰ ਵੀ ਕ੍ਰੀਏਟ ਕਰਾਂਗੇ। ਔਰ ਚੰਡੀਗੜ੍ਹ ਤੋਂ ਲੈ ਕੇ ਜਿੱਥੋਂ ਸ਼ੁਰੂ ਹੁੰਦੀ ਆ ਪਟਿਆਲਾ ਕੀ ਰਾਓ, ਫਿਰ ਪਟਿਆਲੇ ਜਾ ਕੇ ਬੜੀ ਨਦੀ ਬਣ ਜਾਂਦੀ ਆ, ਉਹ ਸਾਰੇ ਦਾ ਜਿਹੜਾ ਪਾਣੀ ਦਾ ਜਿਹੜਾ ਮੈਨੇਜਮੈਂਟ ਹੈ, ਅਸੀਂ ਉਹਦੇ 'ਚ ਇੱਕ ਹਜ਼ਾਰ ਤੋਂ ਵੱਧ ਖੂਹ ਬਣਾਵਾਂਗੇ ਤਾਂ ਕਿ ਜਦੋਂ ਚਾਰ ਪੰਜ ਪੰਜ ਫੁੱਟ ਤੇ ਪਾਣੀ ਪਹੁੰਚੇ, ਉਹਦੇ ਜਾਣ ਲੱਗ ਜੇ। ਸਾਢੇ ਸੱਤ ਸੌ ਏਕੜ ਜ਼ਮੀਨ ਅਸੀਂ ਜੰਗਲਾਤ ਦੀ ਆਇਡੈਂਟੀਫਾਈ ਕੀਤੀ ਆ, ਜਿਹਦੇ ਵਿੱਚ ਸਾਰੇ ਵਿੱਚ ਪਲਾਂਟੇਸ਼ਨ ਹੋਏਗੀ ਵਧੀਆ ਕਿਸਮ ਦੀ, ਜਿਹੜੇ ਆਪਣੇ ਟ੍ਰੈਡੀਸ਼ਨਲ ਟਰੀਜ਼ ਦੀ, ਪਲੱਸ ਉਹ ਨਦੀ ਦੇ ਲੈਵਲ ਦੇ ਨਾਲੋਂ ਚਾਰ ਪੰਜ ਫੁੱਟ ਡੂੰਘੇ ਲਾ ਕਰਕੇ ਉਹਨੂੰ ਲਾਵਾਂਗੇ ਅਸੀਂ, ਤਾਂ ਕਿ ਜਦੋਂ ਨਦੀ ਦਾ ਲੈਵਲ ਜਿੱਦਾਂ ਜਿੱਦਾਂ ਰਾਈਜ਼ ਕਰੇ, ਉਹ ਪਾਣੀ ਜੰਗਲਾਤ ਵਾਲੇ ਏਰੀਏ 'ਚ ਜਾਣਾ ਸ਼ੁਰੂ ਹੋ ਜਾਏ। ਸਾਢੇ ਸੱਤ ਸੌ ਏਕੜ ਬਹੁਤ ਹੁੰਦੇ ਆ ਤੇ ਬਹੁਤ ਸਾਰੀਆਂ ਪੰਚਾਇਤਾਂ, ਜਿਸ ਤਰ੍ਹਾਂ ਸਾਡੇ ਕਾਲਵਾ ਕੋਲੇ ਸਤਾਰਾਂ ਏਕੜ ਹੈ, ਉਹਨਾਂ ਦੀ ਉਹਨਾਂ ਦੀ ਫਸਲ ਮਰ ਜਾਂਦੀ ਹੈ। ਅੱਗੇ ਆਨੰਦਪੁਰ ਕੇਸ਼ੋ ਹੈ, ਉਸ ਤੋਂ ਉੱਪਰ ਜਿਹੜੇ ਫਤਿਹਗੜ੍ਹ ਸਾਹਿਬ ਦੇ ਪਿੰਡ ਹੈ, ਉੱਥੇ ਕਿਸਾਨ ਵੀ ਔਰ ਪੰਚਾਇਤਾਂ ਦੀ ਜ਼ਮੀਨਾਂ ਦੇ ਵਿੱਚ ਵੀ ਅਸੀਂ ਵੱਡੇ ਵੱਡੇ ਪੰਜ ਪੰਜ ਸੱਤ ਸੱਤ ਏਕੜ ਦੇ ਵੱਡੇ ਵੱਡੇ ਜਿਹੜੇ ਹੈਗੇ ਆ ਉਹ ਪੌਂਡ ਕ੍ਰੀਏਟ ਕਰ ਰਹੇ ਆ ਔਰ ਉੱਥੋਂ ਅਸੀਂ ਲਿਫਟ ਇਰੀਗੇਸ਼ਨ ਕਰਕੇ ਖੇਤਾਂ ਨੂੰ ਪਾਣੀ ਲਾਵਾਂਗੇ। ਨਾਲੇ ਵਾਟਰ ਚਾਰਜਿੰਗ ਹੋਏਗੀ, ਨਾ ਤਾਂ ਪਟਿਆਲੇ 'ਚ ਮੁੜ ਕੇ ਪਾਣੀ ਖਤਮ ਹੋਏਗਾ ਤੇ ਨਾ ਪਟਿਆਲੇ 'ਚ ਹੜ੍ਹ ਆਣਗੇ। ਤੇ ਹਾਂ, ਜਿਹੜੇ ਨੱਥ ਚੂੜਾ ਦੇਣ ਵਾਲੇ ਆ, ਉਹ ਸੋਚਣਗੇ ਵੀ ਅਸੀਂ ਹੁਣ ਕੀ ਕਰੀਏ। ਸਾਡਾ ਜਿਹੜਾ ਲੋਕਾਂ ਨੂੰ ਅਸੀਂ ਪਟਿਆਲੇ ਦੇ ਲੋਕਾਂ ਨੂੰ ਮੈਂ ਅਸ਼ੋਰ ਕਰਦਾ ਕਿ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਸਰਕਾਰ ਇਸ ਗੱਲ ਲਈ ਕਮਿਟਡ ਹੈ ਕਿ ਪਟਿਆਲੇ ਦੇ ਵਿੱਚ ਸਾਡੀ ਸਰਕਾਰ ਬਣਨ ਤੋਂ ਬਾਅਦ ਇਹ ਇਤਿਹਾਸ ਲਿਖਿਆ ਜਾਏਗਾ ਕਿ ਉਸ ਤੋਂ ਬਾਅਦ ਉੱਥੇ ਹੜ੍ਹ ਨਹੀਂ ਆਏ। ਹੋਰ ਵੀ ਜਿਹੜਾ ਬਹੁਤ ਸਾਰਾ ਜਿਹੜਾ ਕੰਮ ਹੈ, ਜਿਹੜੀ ਚਾਹੇ ਆਪਣਾ ਦੇਵੀ ਮਾਤਾ ਦਾ ਮੰਦਿਰ ਹੈ, ਉਹਦੇ ਨਾਲ ਜਿਹੜਾ ਬਹੁਤ ਵੱਡਾ ਜਿਹੜਾ ਇੱਕ ਰਜਿੰਦਰਾ ਲੇਕ ਹੈ, ਉਹਨੂੰ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਪਾਣੀ ਹੋਏਗਾ, ਸਾਫ਼ ਹੋਏਗਾ, ਬ- ਉੱਥੇ ਉਹਦੇ ਵਿੱਚ ਬੋਟਿੰਗ ਹੋਏਗੀ ਜਿੱਦਾਂ ਪਹਿਲਾਂ ਹੁੰਦੀ ਹੁੰਦੀ ਸੀ, ਕਿਸ਼ਤੀਆਂ ਚੱਲਣਗੀਆਂ, ਉਹਦੇ ਵਿੱਚ ਵੀ ਜਿਹੜਾ ਹੈਗਾ ਇੱਕ ਬਹੁਤ ਅੱਛਾ ਇੱਕ
प्रॉपर्टी बेचने और खरीदने के लिए संपर्क करें फेयर डील प्रॉपर्टीज।